ਨਮਕੀਨ ਮੱਠੀਆਂ ਨੂੰ ਇੱਕਦਮ ਕੁਰਕਰੀਆਂ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ, ਇਹ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੀ। ਬਿਲਕੁਲ ਇਸ ਤਰੀਕੇ ਦੀਆਂ ਨਮਕੀਨ ਮੱਠੀਆਂ ਬਣਾਉਣ ਲਈ ਤੁਸੀਂ ਇਹ ਵੀਡੀਓ ਨੂੰ ਲਾਸਟ ਤੱਕ ਦੇਖਿਓ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਕੱਪ ਵਿੱਚ ਪਾਣੀ ਲੈ ਲਿਆ ਹੈ। ਕਿਸੇ ਵੀ ਬਰਤਨ ਵਿੱਚ ਪਾਣੀ ਲੈ ਕੇ ਉਹਦੇ ਵਿੱਚ ਥੋੜੀ ਜਿਹੀ ਹਿੰਗ ਪਾ ਕੇ ਆਪਾਂ ਇਹਨੂੰ ਇੱਕ ਸਾਈਡ ਤੇ ਕਰ ਦਾਂਗੇ। ਨਮਕੀਨ ਮੱਠੀਆਂ ਦਾ ਆਪਾਂ ਡੋ ਤਿਆਰ ਕਰ ਲੈਂਦੇ ਆ। ਉਹਦੇ ਵਾਸਤੇ ਮੈਂ 2 ਕੌਲੀਆਂ ਮੈਦੇ ਦੀਆਂ ਲਈਆਂ ਨੇ। ਤੁਸੀਂ ਇੱਕ ਕੌਲੀ ਮੈਦਾ ਤੇ ਇੱਕ ਕੌਲੀ ਆਟਾ ਵੀ ਲੈ ਸਕਦੇ ਜੇ। ਨਾਲ ਹੀ ਇਹਦੇ ਵਿੱਚ ਮੈਂ 2 ਚਮਚ ਜਿੰਨੀ ਸੂਜੀ ਪਾ ਦਾਂਗੀ। ਸੂਜੀ ਬਰੀਕ ਮੋਟੀ ਕੋਈ ਵੀ ਹੋਵੇ, ਤੁਸੀਂ ਉਹੀ ਪਾ ਸਕਦੇ ਜੇ। 1 ਚਮਚ ਇੱਥੇ ਆਪਾਂ ਸਫੇਦ ਨਮਕ ਦਾ ਪਾ ਦਿੱਤਾ ਏ। ਨਾਲ ਹੀ ਥੋੜੀ ਜਿਹੀ ਅਜਵਾਇਨ ਤੇ ਥੋੜਾ ਜਿਹਾ ਜੀਰਾ ਪਾ ਦਾਂਗੇ। ਜੀਰਾ ਤੇ ਅਜਵਾਇਨ ਪਾਉਣ ਦੇ ਨਾਲ ਮੱਠੀਆਂ ਦਾ ਜਿਹੜਾ ਸਵਾਦ ਹੈ ਬਹੁਤ ਵੱਧ ਜਾਂਦਾ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਤੁਸੀਂ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਦਾ ਬਟਨ ਵੀ ਜਰੂਰ ਦਬਾ ਦਿਓ। ਹੁਣ ਆਪਾਂ ਆਟੇ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਲਾ ਦਿੱਤਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਸਭ ਤੋਂ ਜ਼ਰੂਰੀ ਜੋ ਹੈ ਉਹ ਆ ਘਿਓ ਪਾਉਣਾ। ਇਹਨੂੰ ਆਪਾਂ ਮੌਣ ਪਾਉਣਾ ਕਹਿ ਦਿੰਨੇ ਆ। ਮੌਣ ਪਾਉਣ ਦੇ ਨਾਲ ਜਿਹੜੀਆਂ ਮੱਠੀਆਂ ਨੇ ਬਹੁਤ ਹੀ ਜ਼ਿਆਦੀਆਂ ਕ੍ਰਿਸਪੀ ਬਣਦੀਆਂ ਨੇ। ਤੁਹਾਡੇ ਕੋਲ ਕੋਈ ਵੀ ਘਿਓ ਤੇਲ ਤੁਸੀਂ ਪਾ ਸਕਦੇ ਜੇ, ਪਰ ਜੇਕਰ ਦੇਸੀ ਘਿਓ ਪਾਓਗੇ ਤੇ ਮੱਠੀਆਂ ਜਿਹੜੀਆਂ ਬਹੁਤ ਹੀ ਜ਼ਿਆਦੀਆਂ ਟੇਸਟੀ ਬਣਦੀਆਂ ਨੇ। ਮੌਣ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਆਟੇ ਵਿੱਚ ਇਹਨੂੰ ਮਿਲਾ ਦੇਣਾ ਹੈ। ਸਾਰੇ ਹੀ ਆਟੇ ਵਿੱਚ ਇੱਕ ਬਰਾਬਰ ਇਹ ਮਿਲਣਾ ਜ਼ਰੂਰੀ ਆ। ਮੈਂ 4 ਤੋਂ 5 ਚਮਚ ਘਿਓ ਦੇ ਪਾਏ ਸੀ। ਤੁਸੀਂ ਇੰਨਾ ਕੁ ਇਹਦੇ ਵਿੱਚ ਘਿਓ ਪਾਉਣਾ ਹੈ ਕਿ ਜਦੋਂ ਆਪਾਂ ਆਟੇ ਨੂੰ ਹੱਥ ਵਿੱਚ ਲਈਏ ਤਾਂ ਇੱਕਦਮ ਇਹ ਲੱਡੂ ਵਾਂਗ ਇਕੱਠਾ ਹੋ ਜੇ। ਜੇਕਰ ਇੰਨਾ ਆਪਾਂ ਇਹਦੇ ਵਿੱਚ ਮੌਣ ਪਾਇਆ ਹੈ ਤਾਂ ਮੱਠੀਆਂ ਬਹੁਤ ਵਧੀਆ ਬਣਨਗੀਆਂ। ਹੁਣ ਇਹਦੇ ਵਿੱਚ ਜੋ ਆਪਾਂ ਪਾਣੀ ਲਿਆ ਸੀ ਹਿੰਗ ਵਾਲਾ, ਉਹ ਥੋੜਾ ਥੋੜਾ ਪਾਣੀ ਪਾ ਕੇ ਤੇ ਇਹਦਾ ਵਧੀਆ ਡੋ ਤਿਆਰ ਕਰ ਲੈਣਾ ਹੈ। ਜ਼ਿਆਦਾ ਸਖਤ ਡੋ ਨਾ ਹੋਵੇ ਤੇ ਨਾ ਹੀ ਜ਼ਿਆਦਾ ਨਰਮ ਹੋਵੇ, ਬਿਲਕੁਲ ਸੌਫਟ ਜਿਹਾ ਡੋ ਇਹਦਾ ਲਗਾ ਕੇ ਆਪਾਂ ਤਿਆਰ ਕਰਾਂਗੇ। ਪਾਣੀ ਨਾ ਤੇ ਗਰਮ ਸੀ ਨਾ ਹੀ ਠੰਡਾ, ਨਾਰਮਲ ਜੋ ਪਾਣੀ ਆ ਆਪਾਂ ਉਸੇ ਤਰ੍ਹਾਂ ਹੀ ਲੈ ਲੈਣਾ ਹੈ ਤੇ ਉਹਦੇ ਵਿੱਚ ਥੋੜੀ ਜਿਹੀ ਹਿੰਗ ਪਾ ਕੇ ਰੱਖਾਂਗੇ ਥੋੜੀ ਦੇਰ ਤੇ ਲੋੜ ਅਨੁਸਾਰ ਉਹ ਪਾਣੀ ਪਾ ਕੇ ਆਪਾਂ ਸੌਫਟ ਜਿਹਾ ਡੋ ਤਿਆਰ ਕਰ ਲੈਣਾ ਹੈ। ਤੁਹਾਨੂੰ ਇਸ ਚੈਨਲ ਦੇ ਉੱਤੇ ਬਹੁਤ ਸਾਰੀਆਂ ਨਮਕੀਨ ਮੱਠੀਆਂ, ਮਸਾਲਾ ਮੱਠੀ ਤੇ ਮਟਰ ਵਗੈਰਾ ਦੀਆਂ ਸਾਰੀਆਂ ਵੀਡੀਓ ਮਿਲ ਜਾਣਗੀਆਂ। ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਜੇ। ਇੱਕ ਵਧੀਆ ਡੋ ਆਪਾਂ ਰੈਡੀ ਕਰ ਲਿਆ ਹੈ ਤੇ ਹੁਣ ਸਭ ਤੋਂ ਜ਼ਰੂਰੀ ਇਹ ਹੈ ਕਿ ਇਹਨੂੰ ਥੋੜਾ ਜਿਹਾ ਆਪਾਂ ਮਸਲ ਕੇ ਤੇ 15 ਤੋਂ 20 ਮਿੰਟ ਵਾਸਤੇ ਢੱਕ ਕੇ ਰੱਖਾਂਗੇ। 15 ਤੋਂ 20 ਮਿੰਟ ਢੱਕਣ ਦੇ ਨਾਲ ਇੱਕ ਤਾਂ ਜਿਹੜੀ ਇਹਦੇ ਵਿੱਚ ਸੂਜੀ ਆ ਉਹ ਥੋੜੀ ਫੁੱਲ ਜੇਗੀ ਤੇ ਜੋ ਮੈਦਾ ਹੈ ਉਹ ਵੀ ਚੰਗੀ ਤਰ੍ਹਾਂ ਤਿਆਰ ਹੋ ਜਾਏਗਾ। ਕਿਸੇ ਵੀ ਗਿੱਲੇ ਕੱਪੜੇ ਦੇ ਨਾਲ ਢੱਕ ਕੇ ਰੱਖ ਦਿਓ।
20 ਮਿੰਟ ਦੀ ਰੈਸਟ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਇੱਕ ਵਾਰ ਫਿਰ ਤੋਂ ਮਲ ਲਾਂਗੇ। ਹੁਣ ਜ਼ਿਆਦਾ ਇਹਨੂੰ ਮਲਣ ਦੀ ਲੋੜ ਨਹੀਂ ਆ ਕਿਉਂਕਿ ਇਹ ਡੋ ਬਿਲਕੁਲ ਰੈਡੀ ਆ। ਥੋੜਾ ਜਿਹਾ ਇਹਨੂੰ ਚਿਕਨਾ ਕਰ ਲੈਂਦੇ ਆ। ਤੇ ਹੁਣ ਇਹਨੂੰ ਆਪਾਂ 4 ਹਿੱਸਿਆਂ 'ਚ ਕਰ ਲਾਂਗੇ ਜਿੱਡੇ ਆਪਾਂ ਇਹਦੇ ਪੇੜੇ ਬਣਾਉਣੇ ਆ। ਇਹਨਾਂ ਵਿੱਚੋਂ ਇੱਕ ਪੇੜਾ ਆਪਾਂ ਲੈ ਲਾਂਗੇ ਵੇਲਣ ਵਾਸਤੇ ਤੇ ਬਾਕੀ ਨੂੰ ਉਸੇ ਤਰ੍ਹਾਂ ਹੀ ਉਸ ਕੱਪੜੇ ਦੇ ਨਾਲ ਢੱਕ ਕੇ ਰੱਖ ਦੇਣਾ ਹੈ। ਹੁਣ ਜੇਕਰ ਤੁਸੀਂ ਬਿਲਕੁਲ ਵੀ ਮੈਦਾ ਨਹੀਂ ਵਰਤਣਾ, ਇਕੱਲੇ ਆਟੇ ਦੀਆਂ ਮੱਠੀਆਂ ਬਣਾਉਣੀਆਂ ਹੈ, ਤਾਂ ਜਦੋਂ ਆਪਾਂ ਦੇਸੀ ਘਿਓ ਦਾ ਮੌਣ ਪਾਇਆ ਸੀ ਉਸ ਜਗ੍ਹਾ ਤੇ ਤੁਸੀਂ ਥੋੜਾ ਜਿਹਾ ਸਰ੍ਹੋਂ ਦਾ ਤੇਲ ਸਾੜ ਕੇ ਉਹਨੂੰ ਠੰਡਾ ਕਰਕੇ ਪਾ ਲਿਓ। ਇਹਦੇ ਨਾਲ ਉਹ ਆਟੇ ਦੀਆਂ ਮੱਠੀਆਂ ਵੀ ਕਾਫੀ ਕ੍ਰਿਸਪੀ ਬਣ ਜਾਂਦੀਆਂ ਨੇ। ਜਾਂ ਇਸੇ ਤਰ੍ਹਾਂ ਆਟੇ ਦੇ ਵਿੱਚ ਥੋੜੀ ਜਿਹੀ ਸੂਜੀ ਜ਼ਰੂਰ ਮਿਲਾ ਲਿਓ। ਆਪਾਂ ਇਸ ਪੇੜੇ ਦੀ ਇੱਕਦਮ ਪਤਲੀ ਰੋਟੀ ਵੇਲ ਕੇ ਤਿਆਰ ਕਰਨੀ ਆ। ਇਹ ਇੰਨਾ ਪਤਲਾ ਵੇਲਣਾ ਹੈ ਕਿ ਇਹਦੇ ਵਿੱਚੋਂ ਆਪਾਂ ਨੂੰ ਆਰ ਪਾਰ ਨਜ਼ਰ ਆਵੇ। ਜੇਕਰ ਇਹ ਥੋੜਾ ਬਹੁਤ ਵੀ ਮੋਟਾ ਰਹਿ ਜਾਊਗਾ ਤੇ ਜਿਹੜੀਆਂ ਮੱਠੀਆਂ ਨੇ ਉਹ ਕ੍ਰਿਸਪੀ ਨਹੀਂ ਹੋਣਗੀਆਂ। ਬਿਲਕੁਲ ਇਸ ਤਰੀਕੇ ਨਾਲ ਆਪਾਂ ਇਹਨੂੰ ਇੱਕਦਮ ਪਤਲਾ ਵੇਲ ਕੇ ਤਿਆਰ ਕਰ ਲੈਣਾ ਹੈ। ਹੁਣ ਕੋਈ ਵੀ ਗੋਲ ਸ਼ੇਪ ਦੇ ਵਿੱਚ ਆਪਾਂ ਗਲਾਸ ਜਾਂ ਇਸ ਤਰ੍ਹਾਂ ਕੋਈ ਗੋਲ ਢੱਕਣ ਲੈ ਕੇ ਤੇ ਇਹਨੂੰ ਕੱਟ ਲਵਾਂਗੇ। ਜੇਕਰ ਤੁਸੀਂ ਮੱਠੀਆਂ ਦੀ ਜਗ੍ਹਾ ਤੇ ਮਟਰ ਬਣਾਉਣੇ ਹੋਣ ਤਾਂ ਤੁਸੀਂ ਕਿਸੇ ਵੀ ਚਾਕੂ ਦੇ ਨਾਲ ਇਹਨੂੰ ਮਟਰਾਂ ਦੀ ਸ਼ੇਪ ਵਿੱਚ ਕੱਟ ਸਕਦੇ ਜੇ। ਆਪਾਂ ਨਾਲ ਦੀ ਨਾਲ ਹੀ ਤੇਲ ਵੀ ਗਰਮ ਰੱਖਾਂਗੇ ਕਿਉਂਕਿ ਇਹਨਾਂ ਨੂੰ ਜਦੋਂ ਆਪਾਂ ਇਸ ਤਰੀਕੇ ਨਾਲ ਕੱਟ ਲੈਂਦੇ ਆ, ਇਹਨਾਂ ਨੂੰ ਉਸੇ ਟਾਈਮ ਹੀ ਫਰਾਈ ਕਰਨਾ ਜ਼ਰੂਰੀ ਆ। ਜੇਕਰ ਆਪਾਂ ਇਹਨਾਂ ਨੂੰ ਥੋੜੀ ਦੇਰ ਵਾਸਤੇ ਵੀ ਇਦਾਂ ਰਹਿਣ ਦਾਂਗੇ ਤੇ ਇਹਨੇ ਮੈਦੇ ਨੇ ਫਿਰ ਤੋਂ ਇਕੱਠਾ ਹੋਣਾ ਸ਼ੁਰੂ ਹੋ ਜਾਣਾ ਹੈ ਤੇ ਜੋ ਮੱਠੀਆਂ ਹੁੰਦੀਆਂ ਨੇ ਨਾ, ਇਹ ਮੋਟੀਆਂ ਹੋ ਜਾਂਦੀਆਂ। ਇਸ ਕਰਕੇ ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਨਾਲ ਦੀ ਨਾਲ ਹੀ ਇਹਨੂੰ ਆਪਾਂ ਤਲਣਾ ਸ਼ੁਰੂ ਕਰ ਦੇਣਾ ਹੈ। ਤੇ ਮੱਠੀ ਵੇਖੋ ਤੁਸੀਂ ਇੱਕਦਮ ਇਹ ਪਤਲੀ ਆਪਾਂ ਰੈਡੀ ਕਰਨੀ ਆ। ਤੇਲ ਵੀ ਗਰਮ ਹੋ ਗਿਆ ਹੈ, ਥੋੜਾ ਜ਼ਿਆਦਾ ਗਰਮ ਹੋ ਗਿਆ, ਇਸ ਕਰਕੇ ਮੈਂ ਥੋੜੀ ਦੇਰ ਇਹਨੂੰ ਠੰਡਾ ਕਰਕੇ ਫਿਰ ਇਹਦੇ ਵਿੱਚ ਮੱਠੀਆਂ ਪਾਵਾਂਗੀ। ਨਾਲ ਹੀ ਇੱਥੇ ਆਪਾਂ ਇੱਕ ਹੋਰ ਇਸੇ ਤਰ੍ਹਾਂ ਹੀ ਰੋਟੀ ਪਤਲੀ ਵੇਲ ਕੇ ਤਿਆਰ ਕਰ ਲਈ ਆ ਤੇ ਹੁਣ ਇੱਥੇ ਮੈਂ ਗਲਾਸ ਦੇ ਨਾਲ ਇਹਦੇ ਉੱਤੇ ਕੱਟ ਲਾਉਣ ਡਈ ਆ। ਤੁਸੀਂ ਇਸ ਤਰੀਕੇ ਨਾਲ ਕੋਈ ਤਿੱਖਾ ਗਲਾਸ ਲੈ ਕੇ ਉਹਦੇ ਨਾਲ ਵੀ ਕੱਟ ਸਕਦੇ ਜੇ।
ਤੇ ਇਹ ਜੋ ਬਾਕੀ ਬਚਿਆ ਹੋਇਆ ਆਟਾ ਹੈ, ਇਹਨੂੰ ਆਪਾਂ ਉਸੇ ਹੀ ਗਿੱਲੇ ਕੱਪੜੇ ਦੇ ਵਿੱਚ ਕਵਰ ਕਰਕੇ ਰੱਖ ਦਾਂਗੇ। ਫਿਰ ਤੋਂ ਇਹਦਾ ਆਪਾਂ ਪੇੜਾ ਬਣਾ ਕੇ ਤੇ ਇਹਦੀਆਂ ਮੱਠੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇਲ ਨੂੰ ਇੱਕ ਵਾਰ ਚੰਗੀ ਤਰ੍ਹਾਂ ਗਰਮ ਕਰਕੇ ਤੇ ਫਿਰ ਆਪਾਂ ਗੈਸ ਦੀ ਫਲੇਮ ਜਿਹੜੀ ਮੀਡੀਅਮ ਤੇ ਕਰਕੇ ਫਿਰ ਇਹਦੇ ਵਿੱਚ ਮੱਠੀਆਂ ਪਾਵਾਂਗੇ, ਕਿਉਂਕਿ ਜ਼ਿਆਦਾ ਗਰਮ ਤੇਲ 'ਚ ਪਾ ਦਾਂਗੇ ਤੇ ਉਹਨਾਂ ਇੱਕਦਮ ਸੜ ਜਾਣਾ ਹੈ। ਇਸ ਕਰਕੇ ਤੇਲ ਦਾ ਟੈਂਪਰੇਚਰ ਵੀ ਬਿਲਕੁਲ ਸਹੀ ਹੋਣਾ ਚਾਹੀਦਾ ਹੈ, ਫਿਰ ਹੀ ਮੱਠੀਆਂ ਇੱਕਦਮ ਕ੍ਰਿਸਪੀ ਬਣਦੀਆਂ ਨੇ। ਇੱਕ ਗੱਲ ਮੈਂ ਤੁਹਾਨੂੰ ਇੱਥੇ ਦੱਸਣਾ ਭੁੱਲ ਗਈ ਹਾਂ, ਜਦੋਂ ਵੀ ਆਪਾਂ ਮੱਠੀਆਂ ਲਈ ਜੋ ਰੋਟੀ ਵੇਲੀ ਹੁੰਦੀ ਆ, ਉਹਨੂੰ ਕੱਟਣ ਤੋਂ ਪਹਿਲਾਂ ਆਪਾਂ ਫੋਕ ਦੇ ਨਾਲ ਇਹਦੇ ਵਿੱਚ ਛੋਟੇ-ਛੋਟੇ ਛੇਕ ਕਰ ਦੇਣੇ ਆ। ਇਹਦੇ ਨਾਲ ਜਦੋਂ ਆਪਾਂ ਮੱਠੀਆਂ ਕੜਾਹੀ 'ਚ ਪਾਉਂਦੇ ਆ ਤੇ ਉਹ ਇੱਕਦਮ ਪੂੜੀ ਵਾਂਗ ਫੁੱਲਦੀਆਂ ਨਹੀਂ ਆ, ਕਿਉਂਕਿ ਜੇਕਰ ਉਹ ਪੂੜੀ ਵਾਂਗ ਫੁੱਲਣਗੀਆਂ ਤੇ ਉਹਨਾਂ ਨੇ ਕ੍ਰਿਸਪੀ ਨਹੀਂ ਬਣਨਾ। ਜੇਕਰ ਆਪਾਂ ਇਹਦੇ ਉੱਤੇ ਛੋਟੇ-ਛੋਟੇ ਜੋ ਛੇਕ ਹੁੰਦੇ ਨੇ ਉਹ ਕਰ ਦਾਂਗੇ, ਇਹਦੇ ਨਾਲ ਇਹ ਕ੍ਰਿਸਪੀ ਬਣਨਗੀਆਂ ਤੇ ਫੁੱਲਣਗੀਆਂ ਘੱਟ। ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸੇਕ ਲੈਣਾ ਹੈ। ਬਿਲਕੁਲ ਇਸੇ ਤਰੀਕੇ ਦੇ ਨਾਲ ਆਪਣੇ ਕੋਲ ਜਿੰਨੀਆਂ ਵੀ ਮੱਠੀਆਂ ਆਪਾਂ ਬਣਾਵਾਂਗੇ, ਉਹਨਾਂ ਨੂੰ ਤਲਦੇ ਜਾਵਾਂਗੇ। ਪਰ ਖਿਆਲ ਰੱਖਿਓ, ਜਦੋਂ ਇੱਕ ਵਾਰ ਆਪਾਂ ਮੱਠੀਆਂ ਤੇਲ ਚੋਂ ਕੱਢ ਲੈਂਦੇ ਹਾਂ, ਤੇਲ ਨੂੰ ਫਿਰ ਤੋਂ ਆਪਾਂ ਗਰਮ ਕਰਨਾ ਹੈ ਤੇ ਗੈਸ ਦੀ ਫਲੇਮ ਮੀਡੀਅਮ ਤੇ ਕਰਨੀ ਆ, ਕਿਉਂਕਿ ਜਦੋਂ ਆਪਾਂ ਕੋਈ ਵੀ ਚੀਜ਼ ਤੇਲ ਵਿੱਚ ਇਸ ਤਰੀਕੇ ਨਾਲ ਤਲ ਕੇ ਬਣਾਉਂਦੇ ਆ, ਇੱਕ ਵਾਰ ਦੀ ਬਣਾਈ ਹੋਈ ਚੀਜ਼ ਦੇ ਨਾਲ ਤੇਲ ਦਾ ਜਿਹੜਾ ਟੈਂਪਰੇਚਰ ਬਹੁਤ ਘੱਟ ਜਾਂਦਾ ਹੈ। ਇਸ ਕਰਕੇ 15 ਤੋਂ 20 ਸਕਿੰਟ ਲਈ ਤੇਲ ਨੂੰ ਜ਼ਰੂਰ ਗਰਮ ਕਰੋ ਤੇ ਫਿਰ ਹੀ ਉਹਦੇ ਵਿੱਚ ਦੂਸਰਾ ਪੂਰ ਬਣਾ ਕੇ ਤਿਆਰ ਕਰੋ। ਸਾਰੀਆਂ ਹੀ ਮੱਠੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ ਨੇ ਤੇ ਤੁਸੀਂ ਦੇਖੋ ਕਿੰਨੀਆਂ ਜ਼ਿਆਦੀਆਂ ਇਹ ਮੱਠੀਆਂ ਪਤਲੀਆਂ ਤੇ ਕ੍ਰਿਸਪੀ ਬਣੀਆਂ ਹੈ। ਮੱਠੀਆਂ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।